ਸੋ ਪੀਯੂ ਦਾ ਜਿਹੜਾ ਧਰਨਾ ਚੱਲ ਰਿਹਾ ਹੈ ਤੇ ਅੱਜ ਇੱਕ ਪਹਿਲਾ ਜਥਾ ਗਿਆ ਹੈ ਜਿਨ੍ਹਾਂ ਨੇ ਕਿ ਬੈਰੀਕੇਡਿੰਗ ਤੋੜੀ ਹੈ ਤੇ ਪੀਯੂ ਦੇ ਵਿੱਚ ਦਾਖਲ ਹੋਏ ਨੇ, ਜੋ ਪੀਜੀਆਈ ਦੇ ਸਾਹਮਣੇ ਵਾਲਾ ਗੇਟ ਹੈ ਉੱਧਰ ਦੀ। ਹੁਣ ਹੋਰ ਜਥੇਬੰਦੀਆਂ ਤੇ ਸਟੂਡੈਂਟ ਆਏ ਨੇ ਜਿਨ੍ਹਾਂ ਤੇ ਕੀ ਹਮਲਾ ਵੀ ਹੋਇਆ ਲੱਗਦਾ, ਉਹ ਗੱਲਬਾਤ ਵੀ ਕਰਦੇ ਹਾਂ। ਕੀ ਗੱਲ ਹੋਈ ਆ ਵੀਰੇ?
ਦੇਖੋ ਜੀ, ਅੱਜ ਅਸੀਂ ਪੰਜਾਬ ਯੁਨੀਵਰਸਿਟੀ ਨੂੰ ਬਚਾਉਣ ਦੇ ਵਾਸਤੇ ਵੀ ਉਹਦੇ ਪੰਜਾਬ ਦਾ ਹੱਕ ਬਹਾਲ ਰਹੇ ਚੰਡੀਗੜ੍ਹ ਦੇ ਵਿੱਚ ਪਹੁੰਚ ਰਹੇ ਸੀ ਤੇ ਇੱਥੋਂ ਦੇ ਪ੍ਰਸ਼ਾਸਨ ਨੇ ਕੰਡਿਆਲੀਆਂ ਤਾਰਾਂ ਲਾ ਕੇ ਸਾਡੇ ਜਿਹੜੇ ਕੱਪੜੇ ਲੀੜੇ ਪਾੜਿਆ, ਲਹੂ ਲੁਹਾਨ ਕੀਤਾ। ਇਹ ਜਿਹੜਾ ਕੇਂਦਰ ਸਰਕਾਰ ਨੂੰ ਤਿੰਨ ਚਾਰ ਚਾਰ ਪੰਜ ਸਾਲ ਪਹਿਲਾਂ ਭੁਲੇਖਾ ਪਿਆ ਸੀ ਵੀ ਖੇਤੀ ਦੇ ਉੱਤੇ ਕੇਂਦਰ ਦਾ ਕਬਜ਼ਾ ਕਰਾ ਦਾਂਗੇ, ਕਾਰਪੋਰੇਟ ਦਾ ਕਬਜ਼ਾ ਕਰਾਵਾਂਗੇ, ਤੇ ਉਹੀ ਇਹਨਾਂ ਨੂੰ ਭੁਲੇਖਾ ਇਸ ਵਾਰ ਪਿਆ ਵੀ ਅਸੀਂ ਸਿੱਖਿਆ ਦੇ ਉੱਤੇ ਜਿਹੜਾ ਆਰ ਐਸ ਐਸ ਦਾ ਕਬਜ਼ਾ ਕਰਾਵਾਂਗੇ, ਤੇ ਉਹ ਭੁਲੇਖਾ ਅੱਜ ਅਸੀਂ ਕੱਢਣ ਚੱਲੇ ਹਾਂ ਪੰਜਾਬ ਦੇ ਵਿਦਿਆਰਥੀ।
ਇਹ ਕਿਹੜੀ ਜਗ੍ਹਾ ਸੱਟਾਂ ਲੱਗੀਆਂ ਨੇ ਤੁਹਾਡੇ?
ਇਹ ਸਾਡੇ ਹੱਥਾਂ ਦੇ ਉੱਪਰ, ਮੋਢਿਆਂ ਦੇ ਉੱਪਰ ਤੇ ਇੱਥੇ।
ਨਹੀਂ, ਮੈਂ ਕਿਸ ਜਗ੍ਹਾ ਤੇ?
ਇਹ ਜਦ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਦੇ ਸੀ, ਉੱਥੇ ਬੈਰੀਕੇਡਿੰਗ ਕੀਤੀ ਸੀ ਤੇ ਉਹ ਬੈਰੀਕੇਡਿੰਗ ਅਸੀਂ ਪੱਟ ਕੇ ਆਏ ਆਂਗੇ, ਅੱਗੇ ਵੀ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਾਂਗੇ।
ਪਹਿਲਾਂ ਵੀ ਜਥਾ ਗਿਆ ਬੈਰੀਕੇਡ ਤੋੜ ਕੇ, ਇੱਕ ਜਥਾ ਜਾ ਵੀ ਚੁੱਕਿਆ ਪਹਿਲਾਂ।
ਉਹ ਸਾਡੇ ਨਾਲ ਥੋੜਾ ਟਾਈਮ ਪਹਿਲਾਂ ਗਿਆ ਤੇ ਅਸੀਂ ਬਾਕੀ ਸਾਥੀਆਂ ਦੇ ਸਮੇਤ ਜਿਹੜਾ ਯੂਨੀਵਰਸਿਟੀ ਦੇ ਵਿੱਚ ਸ਼ਾਮਿਲ ਹੋ ਰਹੇ ਹਾਂ।
ਇਹ ਕਿਹੜੀ ਉਹਦੇ ਸਟੂਡੈਂਟ ਉਹਦੇ ਵੱਲੋਂ ਆਏ ਹੋ ਸਰ?
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਜਿਹੜਾ ਵੱਡਾ ਕਾਫਲਾ ਵਿਦਿਆਰਥੀਆਂ ਦਾ ਉਹ ਲੈ ਕੇ ਪਹੁੰਚੇ।
ਕੀ ਕਹਿਣਾ ਚਾਹੋਗੇ ਤੁਸੀਂ ਜੋ ਪੀਯੂ ਦਾ ਇਸ ਤਰ੍ਹਾਂ ਮੋਰਚਾ ਲਗਾਉਣਾ ਪੈ ਰਿਹਾ?
ਵੀ ਜਦ ਤੱਕ ਬਹਾ- ਉਹਦੀ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੁੰਦੀਆਂ, ਉਹਨਾਂ ਦੀ ਮਿਤੀ ਨਹੀਂ ਆਉਂਦੀ, ਤਦ ਤੱਕ ਲੜਦੇ ਰਹਾਂਗੇ। ਪਹਿਲਾਂ ਵੀ ਲੜਦੇ ਆ, ਹੁਣ ਵੀ ਲੜਦੇ ਆ, ਬਾਅਦ ਚ ਵੀ ਲੜਦੇ ਰਹਾਂਗੇ ਜਦ ਤੱਕ।
ਕਈ ਕਈ ਨੌਜਵਾਨਾਂ ਦੇ ਸੱਟਾਂ ਵੀ ਲੱਗੀਆਂ ਨੇ,
ਹਾਂਜੀ, ਪਿੱਛੇ ਲੱਗੀਆਂ ਨੇ, ਸਾਡੇ ਨੌਜਵਾਨਾਂ ਦੇ ਵੀ ਲੱਗੀਆਂ ਨੇ, ਨਾਭੇ ਤੋਂ ਆਏ, ਪਟਿਆਲੇ ਤੋਂ ਆਏ, ਸਾਰਿਆਂ ਦੇ ਲੱਗੀਆਂ ਨੇ। ਸ਼ਰਮ ਆਉਣੀ ਚਾਹੀਦੀ ਹੈ ਜੀ ਸਰਕਾਰ ਨੂੰ, ਮੁਰਦਾਬਾਦ ਸਰਕਾਰ ਹੈ।
ਕੋਈ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਹਦੇ ਲਈ?
ਅਸੀਂ ਕੇਂਦਰ ਸਰਕਾਰ ਨੂੰ ਮਿਲੇ ਹੋਏ ਤਾਂ ਇਹ ਭਗਵੰਤ ਮਾਨ ਵੀ ਨੇ ਨਾਲ, ਅਸੀਂ ਤਾਂ ਇਹਨਾਂ ਨੂੰ ਹੀ ਮੰਨਦੇ ਹਾਂ। ਅਸੀਂ ਇਹਨਾਂ ਨੂੰ ਆਪ ਹੀ ਚੋਣਾਂ ਦੇ ਕੇ ਬਣਾਇਆ ਇੱਥੇ।
ਇਹ ਸੈਨੇਟ ਦੇ ਵਿੱਚ ਜੋ ਮੀਟਿੰਗ ਹੁੰਦੀ ਹੈ, ਕਿਸੇ ਵੀ ਸਰਕਾਰ ਵੱਲੋਂ ਹੁਣ ਤੱਕ ਉਹਦੇ ਵਿੱਚ ਹਿੱਸਾ ਨਹੀਂ ਲਿਆ ਗਿਆ।
ਕੋਈ ਬੰਦਾ ਇੱਥੇ ਸਰਕਾਰ ਦੇ ਬੰਦੇ, ਜਿਹੜੇ ਸਰਕਾਰ ਦੇ ਬੰਦੇ ਨੇ, ਸੈਨੇਟ ਦੀਆਂ ਜਿੰਨੀਆਂ ਵੀ ਉਹ ਹੋਈਆਂ ਸੀ ਉਹ ਮੀਟਿੰਗਾਂ ਵਿੱਚ ਕੋਈ ਪਹੁੰਚਿਆ ਹੀ ਨਹੀਂ। ਇੰਨੇ ਬਿਜ਼ੀ ਹੋਣ ਲੱਗ ਗਏ ਸੀ, ਇਹ ਪਹੁੰਚੇ ਹੀ ਨਹੀਂ ਉੱਥੇ।
ਕੀ ਲੱਗਦਾ ਉਹ ਵੀ ਇੱਕ ਮੌਕਾ ਦਿੱਤਾ ਗਿਆ ਇਹ ਜਿਹੜਾ ਅੱਜ ਦਿਨ ਦੇਖਣਾ ਪੈ ਗਿਆ?
ਹਾਂਜੀ, ਉਹਨਾਂ ਨੇ ਉਹ ਮੌਕਾ ਖੋਤਾ ਤਾਂ ਹੀ ਸਾਨੂੰ ਇਹ ਦਿਨ ਦੇਖਣਾ ਪੈ ਰਿਹਾ।
ਕਿਉਂਕਿ ਜੇਕਰ ਆਪਾਂ ਆਪਣਾ ਘਰ ਵੀ ਉਜਾੜ ਛੱਡ ਦਈਏ, ਉਹ ਤੇ ਵੀ ਲੋਕ ਚੋਰੀਆਂ ਜਾਂ ਕਬਜ਼ਾ ਹੋਣ ਲੱਗ ਜਾਂਦਾ। ਇਹ ਇੱਕ ਤਰ੍ਹਾਂ ਦਾ ਖੁੱਲ੍ਹਾ ਛੱਡਿਆ ਹੋਇਆ ਸੀਗਾ।
ਇਹ ਤਾਂ ਚਾਹੁੰਦੇ ਹੀ ਇਹ ਸੀਗੇ ਵੀ ਕੇਂਦਰ ਸਰਕਾਰ ਕੋਲੇ ਜਾਵੇ ਇਹ ਸਾਰਾ ਕੁਝ। ਸਾਡੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ, ਉਹ ਵੀ ਤਾਂ ਐਜੂਕੇਸ਼ਨ ਆ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ, ਉਹ ਵੀ ਕੇਂਦਰ ਸਰਕਾਰ ਨੇ ਹੀ ਬਣਾਈ ਹੈ, ਜਦ ਕਿ ਪੰਜਾਬ ਜਿਹੜੀ ਪੰਜਾਬ ਦੀ ਸਰਕਾਰ ਆ, ਉੱਥੋਂ ਤੋਂ ਹੀ ਉਹਦੇ ਫੈਸਲੇ ਹੋਣੇ ਚਾਹੀਦੇ ਨੇ। ਪੰਜਾਬ ਦੀ ਜਿਹੜੀ ਐਜੂਕੇਸ਼ਨ ਆ, ਉਹ ਪੰਜਾਬ ਤੋਂ ਹੀ ਬਣਨੀ ਚਾਹੀਦੀ ਆ। ਸਾਡੀ ਇਹੀ ਮੰਗ ਆ ਬਸ।
ਧੰਨਵਾਦ।
ਸੋ ਹੋ ਵੱਡਾ ਧਰਨਾ ਚੱਲ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਬੱਚੇ ਪਹੁੰਚ ਰਹੇ ਨੇ। ਇਸ ਮੌਕੇ ਜਾ ਰਹੇ ਨੇ ਪੀਯੂ ਦੇ ਗੇਟ ਵੱਲ, ਜੋ ਕਿ ਪੀਜੀਆਈ ਦੇ ਸਾਹਮਣੇ ਵਾਲਾ ਗੇਟ ਹੈ, ਜਿੱਥੇ ਦੀ ਪਹਿਲਾਂ ਵੀ ਇੱਕ ਵੱਡਾ ਜਥਾ ਗਿਆ, ਜਿਸ ਦੀ ਕਵਰੇਜ ਤੁਹਾਨੂੰ Unlimited Gyan ਤੇ ਦਿਖਾਈ ਹੈ। ਤੁਸੀਂ Unlimited Gyan ਤੇ ਪਹਿਲਾਂ ਵੀ ਉਹ ਵੀਡੀਓ ਦੇਖ ਸਕਦੇ ਹੋ। ਪਰ ਹੁਣ ਜੋ ਜੱਥਾ ਪਹੁੰਚਿਆ, ਜਿਨ੍ਹਾਂ ਤੇ ਸੱਟਾਂ ਵੀ ਲੱਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਕਿ ਕਿਹੜੀ ਜਥੇਬੰਦੀ ਵੱਲੋਂ ਹੈ ਜੀ?
ਸਾਡੇ ਸੰਯੁਕਤ ਕਿਸਾਨ ਮੋਰਚਾ ਸਾਰਾ ਆਇਆ ਹੋਇਆ। ਮੇਰੀ ਹੈਗੀ ਦੁਆਬਾ ਕਿਸਾਨ ਕਮੇਟੀ ਪੰਜਾਬ, ਸੂਬਾ ਪ੍ਰਧਾਨ ਜੰਗਵੀਰ ਸਿੰਘ ਚੌਹਾਨ।
ਕੀ ਕਹਿਣਾ ਚਾਹੋਗੇ ਜੇ ਇਹ ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਆਪਣੀਆਂ ਸੰਸਥਾਵਾਂ ਤੇ ਵੱਖ-ਵੱਖ, ਚਾਹੇ ਕਿਸਾਨੀ ਤੇ ਹੋਵੇ, ਚਾਹੇ ਪੀਯੂ ਤੇ ਹੋਵੇ ਜਾਂ ਹੋਰ ਹੋਵੇ, ਹਮਲੇ ਹੋ ਰਹੇ ਨੇ ਲਗਾਤਾਰ ਕੇਂਦਰ ਵੱਲੋਂ?
ਦੇਖੋ, ਕੇਂਦਰ ਸਰਕਾਰ ਵੱਲੋਂ ਪੀਯੂ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਹੈ। ਚਾਹੇ ਕਿ ਡੈਮ ਸੇਫਟੀ ਐਕਟ ਦੇ ਉੱਪਰ ਵੀ ਕੇਂਦਰ ਸਰਕਾਰ ਨੇ ਆਪਦਾ ਕਬਜ਼ਾ ਕਰ ਲਿਆ, ਕਿਤੇ ਨਾ ਕਿਤੇ ਪੂਰੇ ਚੰਡੀਗੜ੍ਹ ਤੇ ਜਿਹੜਾ ਆ ਉੱਥੇ ਵੀ ਕਬਜ਼ਾ ਜਿਹੜਾ ਕੇਂਦਰ ਦਾ ਹੈ ਇਸ ਵੇਲੇ। ਸੋ ਕਹਿਣ ਤੋਂ ਭਾਵ ਜ਼ਮੀਨ ਪੰਜਾਬ ਦੀ, ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਹੋਇਆ ਚੰਡੀਗੜ੍ਹ, ਸੋ ਉਹ ਪਿੰਡਾਂ ਦੀ ਜ਼ਮੀਨ ਦੇ ਵਿੱਚੋਂ ਬਣੀ ਹੋਈ ਯੂਨੀਵਰਸਿਟੀ ਜਿਹੜੀ ਪੀਯੂ ਆ, ਸੋ ਉਹ ਉਹਦਾ ਵੀ ਕੇਂਦਰੀਕਰਨ ਕੀਤਾ ਜਾ ਰਿਹਾ। ਸੈਨੇਟ ਦੀਆਂ ਚੋਣਾਂ ਨੂੰ ਸਾਇਲੈਂਟ ਕਰਕੇ ਸਾਬਤ ਕੀ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ? ਸੋ ਉਹਦੀ ਬਹਾਲੀ ਵਾਸਤੇ ਜਿਹੜਾ ਵਿਦਿਆਰਥੀ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਸੋ ਉਹਨੂੰ ਸਮਰਥਨ ਦੇਣ ਵਾਸਤੇ ਅੱਜ ਕਿਸਾਨ ਮਜ਼ਦੂਰ ਸੰਯੁਕਤ ਕਿਸਾਨ ਮੋਰਚਾ, ਪੰਜਾਬ ਦੀਆਂ ਜਥੇਬੰਦੀਆਂ ਸਾਰੇ ਅੱਜ ਉਹਨੂੰ ਸਮਰਥਨ ਦੇਣ ਵਾਸਤੇ ਪਹੁੰਚੇ ਆ ਕਿ ਸੈਨੇਟ ਦੀ ਬਹਾਲੀ ਹੋਣੀ ਚਾਹੀਦੀ ਹੈ। ਪੰਜਾਬ ਦਾ ਹੱਕ ਚੰਡੀਗੜ੍ਹ ਤੇ ਆ, ਚੰਡੀਗੜ੍ਹ ਪੰਜਾਬ ਦਾ ਹੋਣਾ ਚਾਹੀਦਾ।
ਕੀ ਲੱਗਦਾ ਸੰਵਿਧਾਨ ਵੀ ਆਪਾਂ ਨੂੰ ਧਰਨਾ ਮੁਜ਼ਾਹਰਾ ਕਰਨ ਦਾ, ਰੋਸ ਪ੍ਰਗਟ ਕਰਨ ਦਾ ਅਧਿਕਾਰ ਦਿੰਦਾ, ਪਰ ਹੁਣ ਪੀਯੂ ਨੇ ਨਵਾਂ ਕਿਹਾ ਕਿ ਧਰਨਾ ਲਾਉਣ ਲਈ ਵਿਦਿਆਰਥੀਆਂ ਨੂੰ ਪਹਿਲਾਂ ਮਨਜ਼ੂਰੀ ਲੈਣੀ ਪਊਗੀ।
ਦੇਖੋ, ਧਰਨੇ ਨਾ ਤਾਂ ਸਰਕਾਰ ਲਾਉਣ ਲੱਗੀ ਦਿੰਦੀ ਆ, ਉਹਦੀ ਇਜਾਜ਼ਤ ਨਾ ਪ੍ਰਸ਼ਾਸਨ ਦਿੰਦਾ, ਨਾ ਸਾਨੂੰ ਚੰਡੀਗੜ੍ਹ ਵੜਨ ਦੀ ਜਿਹੜੀ ਆ ਇਜਾਜ਼ਤ ਦਿੱਤੀ ਆ। ਅਸੀਂ ਨਾ ਹਿੱਕ ਤੇ ਜ਼ੋਰ ਨਾਲ ਧੱਕੇ ਨਾਲ ਇੱਥੇ ਆਏ ਆ, ਤੋਂ ਆਪਦਾ ਪ੍ਰੋਟੈਸਟ ਕਰ ਰਹੇ ਆ, ਆਪਦਾ ਰੋਸ ਜ਼ਾਹਰ ਕਰ ਰਹੇ ਆ ਅਸੀਂ।
ਕਦੋਂ ਤੱਕ ਚੱਲੂ ਧਰਨਾ ਇਹ?
ਦੇਖੋ, ਜਦੋਂ ਤੱਕ ਧਰਨਾ ਚੱਲੂਗਾ ਉਦੋਂ ਤੱਕ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਪੋਰਟ ਦੇ ਵਿੱਚ ਰਹਿਣਗੀਆਂ।
ਸੋ ਦੇਖ ਸਕਦੇ ਹੋ ਪੀਯੂ ਵੱਲ ਲਗਾਤਾਰ ਸਾਰੀਆਂ ਜਥੇਬੰਦੀਆਂ ਪਹੁੰਚ ਰਹੀਆਂ ਨੇ, ਵੱਡਾ ਇਕੱਠ ਹੈ, ਤੁਸੀਂ ਦੇਖ ਸਕਦੇ ਹੋ। ਉਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੱਡਾ ਸਕਦੇ ਹੋ ਵੱਡਾ ਇਕੱਠ ਪਹੁੰਚ ਰਿਹਾ। ਇੱਕ ਪਹਿਲਾ ਵੱਡਾ ਜੱਥਾ ਗੇਟ ਤੋੜ ਕੇ ਅੰਦਰ ਦਾਖਲ ਹੋ ਚੁੱਕਿਆ ਹੈ, ਲੰਗਰ ਪਾਣੀ ਵੀ ਪਹੁੰਚ ਚੁੱਕਿਆ ਹੈ। ਤੁਸੀਂ Unlimited Gyan ਤੇ ਵੀਡੀਓਜ਼ ਦੇਖ ਸਕਦੇ ਹੋ ਕਿਸ ਤਰ੍ਹਾਂ ਮੁਸ਼ੱਕਤ ਕਰਨੀ ਪਈ ਸੀ ਉਸ ਮੌਕੇ ਲੰਗਰ ਲੈ ਕੇ ਜਾਣ ਨੂੰ ਵੀ, ਪਾਣੀ ਲੈ ਕੇ ਜਾਣ ਤੋਂ ਵੀ ਪੁਲਿਸ ਅਫਸਰਾਂ ਵੱਲੋਂ ਰੋਕਿਆ ਜਾ ਰਿਹਾ ਸੀ। ਹਾਲਾਂਕਿ ਉਸ ਮੌਕੇ ਵੀ ਵੱਡੀ ਇੱਕ ਝੜਪ ਦੇ ਤਰੀਕੇ ਦੇ ਨਾਲ ਕਰਨ ਤੋਂ ਬਾਅਦ ਹੀ ਜੋ ਪਾਣੀ ਹੈ, ਜੋ ਲੰਗਰ ਹੈ, ਉਹ ਅੰਦਰ ਜਾਣ ਦਿੱਤਾ ਗਿਆ ਸੀ। ਤੇ ਹੁਣ ਦੂਜਾ ਜੱਥਾ ਫਿਰ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਅਤੇ ਹੋਰ ਪੰਜਾਬ ਦੇ ਰਾਖੇ, ਪੰਜਾਬ ਨੂੰ ਪਿਆਰ ਕਰਨ ਵਾਲੇ ਜੋ ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਵੱਡਾ ਇਕੱਠ ਪਹੁੰਚਿਆ। ਹਾਲਾਂਕਿ ਉਹਨਾਂ ਨੇ ਦੋਸ਼ ਵੀ ਲਾਇਆ ਕਿ ਉਹਨਾਂ ਤੇ ਸੱਟਾਂ ਵੀ ਮਾਰੀਆਂ ਗਈਆਂ ਨੇ। ਤੁਸੀਂ ਦੇਖਿਆ ਕਿ ਨੌਜਵਾਨ ਲਹੂ ਲੁਹਾਨ ਵੀ ਨੇ ਵਿੱਚ, ਪਰ ਫਿਰ ਵੀ ਵੱਡੇ ਜੋਸ਼ ਦੇ ਨਾਲ ਇੱਕ ਵਾਰ ਫਿਰ ਤੋਂ ਪਹੁੰਚੇ ਨੇ। ਸੋ ਲਗਾਤਾਰ ਦੇਖੋ ਕਿਸ ਤਰ੍ਹਾਂ ਇੱਥੇ ਐਂਟਰ ਹੁੰਦੇ ਨੇ ਜਾਂ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ ਜਾਂ ਫਿਰ ਕਿਸ ਤਰ੍ਹਾਂ ਦਾਖਲਾ ਹੁੰਦਾ ਹੈ ਜਾਂ ਨਹੀਂ ਹੁੰਦਾ। ਪੂਰੀ ਕਵਰੇਜ ਦੇਖਣ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ, ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖੋ। ਆਓ ਉਧਰ ਨੂੰ। ਸੋ ਦੇਖ ਸਕਦੇ ਹੋ ਵੱਡੇ ਜੋਸ਼ ਦੇ ਨਾਲ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਹੋਏ ਤੇ ਹੋਰ ਆਪਣੇ ਸੰਸਥਾਵਾਂ ਦੇ ਆਪਣਾ ਰੋਸ ਪ੍ਰਗਟ ਕਰਦੇ ਹੋਏ, ਸਰਕਾਰ ਦੇ ਖਿਲਾਫ ਨਾਅਰੇ ਲਾਉਂਦੇ ਹੋਏ, ਪੰਜਾਬ ਦੇ ਹੱਕ ਦੇ ਵਿੱਚ ਪੀਯੂ ਦੀ, ਪੰਜਾਬ ਦੀ ਜੋ ਹੱਕ ਨੂੰ ਖਤਮ ਕਰਨ ਦੀ ਸਾਜ਼ਿਸ਼ ਦੇ ਖਿਲਾਫ ਨਾਅਰੇ ਲਗਾਉਂਦੇ ਹੋਏ ਇੱਕ ਹੋਰ ਵੱਡਾ ਜੱਥਾ ਪਹੁੰਚ ਰਿਹਾ ਹੈ ਪੀਯੂ ਦੇ ਵੱਲ। ਥੋੜ੍ਹੀ ਕੁਛ ਕੁ ਕਦਮਾਂ ਦੀ ਦੂਰੀ ਤੇ ਪੀਯੂ ਦਾ ਗੇਟ ਰਹਿ ਗਿਆ ਹੈ। ਪ੍ਰਸ਼ਾਸਨ ਹੁਣ ਇਹਨਾਂ ਨੂੰ ਰੋਕਦਾ ਹੈ ਜਾਂ ਪਹਿਲਾਂ ਵਾਂਗੂ ਇਹ ਵੀ ਬੈਰੀਕੇਡ ਤੋੜ ਕੇ ਜਾਂਦੇ, ਦੇਖਣਾ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਕਾਫੀ ਜੋ ਸੁਰੱਖਿਆ ਵਧਾ ਦਿੱਤੀ ਗਈ ਹੈ ਇਸ ਮੌਕੇ ਤੇ। ਦੇਖ ਸਕਦੇ ਹੋ ਸੁਰੱਖਿਆ ਬਲ ਕਾਫੀ ਪਹੁੰਚ ਗਏ ਨੇ, ਹੋਰ ਸੰਸਥਾਵਾਂ ਵੀ। ਅ, ਅੱਥਰੂ ਗੈਸ ਦੇ ਗੋਲੇ ਛੱਡਣ ਦੇ ਲਈ ਵੀ ਗੱਡੀਆਂ ਆ ਗਈਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡਣ ਦੇ ਲਈ ਵੀ ਸੰਸਥਾਵਾਂ ਆ ਗਈਆਂ ਨੇ। ਹੁਣ ਦੇਖਣਾ ਹੋਵੇਗਾ। ਅੱਗੇ ਹੋ ਜਾ ਇੱਧਰ। ਹੁਣ ਦੇਖੋ ਅ, ਅ, ਅੱਗੇ ਜੱਥਾ ਇੱਕ ਹੋਰ ਵੀ ਐਂਟਰ ਹੋ ਗਿਆ ਹੈ ਯੂਨੀਵਰਸਿਟੀ ਦੇ ਵਿੱਚ, ਇੱਕ ਹੋਰ ਵੱਡੀ ਜਿੱਤ, ਕਿਉਂਕਿ ਧਰਨਾ ਲਗਾਉਣ ਦੇ ਲਈ ਲਗਾਤਾਰ ਰੋਕਿਆ ਜਾ ਰਿਹਾ ਸੀ, ਪਰ ਇੱਕ ਹੋਰ ਜੱਥਾ ਸਾਰੀਆਂ ਰੋਕਾਂ ਨੂੰ ਤੋੜਦਾ ਹੋਇਆ ਪੀਯੂ ਦੇ ਵਿੱਚ ਦਾਖਲ ਹੋ ਗਿਆ ਹੈ। ਦੇਖੋ ਅੱਥਰੂ ਗੈਸ ਦੇ ਗੋਲਿਆਂ ਲਈ ਵੀ ਗੱਡੀ ਮੰਗਾਈ ਗਈ ਹੈ। ਪੁਲਿਸ ਵਾਲੇ ਸਵਾਗਤ ਕਰ ਰਹੇ ਨੇ ਇਹਨਾਂ ਜੱਥਿਆਂ ਦਾ।
ਚੰਡੀਗੜ੍ਹ ਪੁਲਿਸ ਦੇ ਉੱਚ ਅਧਿਕਾਰੀ ਸਵਾਗਤ ਕਰ ਰਹੇ ਨੇ ਜੱਥਿਆਂ ਦਾ ਤੇ ਜੱਥੇ ਪਹੁੰਚ ਗਏ ਨੇ ਇਸ ਮੌਕੇ ਪੀਯੂ ਦੇ ਅੰਦਰ, ਜਿੱਥੇ ਕਿ ਪਹਿਲਾਂ ਵੀ ਜੱਥੇ ਪਹੁੰਚ ਚੁੱਕੇ ਨੇ ਤੇ ਧਰਨਾ ਪੱਕੇ ਤੌਰ ਤੇ ਲਗਾ ਦਿੱਤਾ ਗਿਆ। ਦੇਖ ਸਕਦੇ ਹੋ ਪੂਰਾ ਜੋਸ਼ ਹੈ ਨੌਜਵਾਨਾਂ ਦੇ ਵਿੱਚ, ਪੂਰੇ ਜੋਸ਼ ਦੇ ਨਾਲ ਵੱਧ ਰਹੇ ਨੇ। ਜੋ ਇਹਨਾਂ ਨੂੰ ਦੇਖ ਰਹੇ ਨੇ ਉਹਨਾਂ ਦੇ ਵਿੱਚ ਵੀ ਪੂਰਾ ਜੋਸ਼ ਹੈ। ਪੀਯੂ ਦੇ ਵਿਦਿਆਰਥੀ ਜਾਂ ਸਟਾਫ ਹੈ ਉਹ ਵੀ ਉਡੀਕ ਕਰ ਰਿਹਾ, ਜਿਵੇਂ ਤੁਸੀਂ ਦੇਖਿਆ ਸੀ ਕਿ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਦੇ ਅਫਸਰ ਵੀ ਇਹਨਾਂ ਨੂੰ ਲੈ ਕੇ ਆ ਰਹੇ ਨੇ ਧਰਨੇ ਵਾਲੀ ਥਾਂ ਤੇ। ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਆਪ ਲੈ ਕੇ ਆ ਰਹੇ ਨੇ। ਜਿਵੇਂ ਕਿ ਇੱਕ ਤਰੀਕੇ ਦੇ ਨਾਲ ਚੰਡੀਗੜ੍ਹ ਪੁਲਿਸ ਨੇ ਹੁਣ ਪੰਜਾਬ ਦੇ ਰੋਸ ਕਰ ਰਹੇ, ਧਰਨਾ ਕਰ ਰਹੇ ਲੋਕਾਂ ਦੇ ਮੂਹਰੇ ਗੋਡੇ ਟੇਕ ਦਿੱਤੇ ਨੇ, ਕਿਉਂਕਿ ਤੁਸੀਂ ਆਪ ਦੇਖਿਆ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਦੇ ਅਫਸਰ ਇਹਨਾਂ ਨੂੰ ਲੈ ਕੇ ਆਏ ਨੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਜਥੇਬੰਦੀਆਂ ਪੀਯੂ ਦੇ ਵਿੱਚ ਪਹੁੰਚ ਚੁੱਕੀਆਂ ਨੇ। ਖਿੜਿਆ ਫੁੱਲ ਗੁਲਾਬ ਦਾ, ਪੀਯੂ ਤੇ ਹੱਕ ਪੰਜਾਬ ਦਾ, ਇਸ ਤਰ੍ਹਾਂ ਦੇ ਬਹੁਤ ਸਾਰੇ ਨਾਅਰੇ ਲਗਾਉਂਦੇ ਹੋਏ, ਜੋਸ਼ ਭਰਦੇ ਹੋਏ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵਡੇਰੀ ਉਮਰ ਦੇ ਬਜ਼ੁਰਗ ਵੀ ਪਹੁੰਚੇ ਨੇ, ਵਡੇਰੀ ਉਮਰ ਦੇ ਬਜ਼ੁਰਗ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਛੋਟੀ ਉਮਰ ਦੇ ਬੱਚੇ ਤੋਂ ਲੈ ਕੇ ਵੱਡੀ ਉਮਰ ਦੇ ਬਜ਼ੁਰਗ ਤੱਕ ਇਸ ਮੌਕੇ ਪਹੁੰਚ ਚੁੱਕੇ ਨੇ ਪੀਯੂ ਦੇ ਵਿੱਚ, ਜਿੱਥੇ ਕਿ ਹੁਣ ਹੋਰ ਜੱਥਾ ਪਹੁੰਚਿਆ, ਤੁਸੀਂ ਦੇਖ ਸਕਦੇ ਹੋ।